ਗੁਰਦਾਸਪੁਰ ਦੇ ਪਿੰਡ ਸਠਿਆਰੇ ਵਿੱਚ ਇੱਕ ਅਜਿਹਾ ਮਾਮਲਾ ਦੇਖਣ ਵਿੱਚ ਆਇਆ ਹੈ ਜਿੱਥੇ ਦਾ ਇੱਕ ਨੌਜਵਾਨ ਸੋਨੂ ਮਸੀਹ ਪੁੱਤਰ ਬਲਦੇਵ ਮਸੀਹ ਜਿਸ ਨੇ ਕਿ ਪਾਕਿਸਤਾਨ ਦੇ ਜ਼ਿਲ੍ਹਾ ਗੁજરાਵਾਲ ਵਿੱਚ ਰਹਿੰਦੀ ਆਪਣੀ ਮਜ਼ਦ ਦੀ ਲੜਕੀ ਮਾਰਿਆ ਪਤਨੀ ਸਹਿਮਲ ਧੀ ਨਾਲ ਤਕਰੀਬਨ 10 ਮਹੀਨੇ ਪਹਿਲਾਂ ਫਰੇਮ ਵਿਆਹ ਕਰਾਇਆ ਸੀ ਉਸ ਦੀ ਪਤਨੀਆ ਮਾਰਿਆ ਜੋ ਕਿ 7 ਮਹੀਨੇ ਦੀ ਗਰਭवती ਹੈ ਅਤੇ ਹੁਣ ਉਸ ਨੂੰ ਪੁਲਿਸ ਅਧਿਕਾਰ ਦੇ ਵੱਲੋਂ ਭਾਰਾ ਛੱਡ ਦੇ ਹੁਕਮ ਸੁਣਾ ਦਿੱਤੇ ਗਏ ਹਨ ਪਰਿਵਾਰ ਅਤੇ ਸਮਾਜ ਸੇਵਕ ਗ੍ਰਹਿ ਮੰਤਰਾਲੇ ਨੂੰ ਮਾਮਲੇ ਤੁਰੰਤ ਦਖਲ ਦੇ ਕੇ ਉਸ ਦਾ ਪਰਿਵਾਰ ਬਚਾਉਣ ਦੀ ਅਪੀਲ ਕਰ ਰਿਹਾ ਹੈ ਮਾਰਿਆ ਦੱਸਿਆ ਹੈ ਕਿ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਤੁਰੰਤ ਭਾਰ ਛੱਡਣ ਦੇ ਹੁਕਮ ਆ ਗਏ ਹਨ ਜਿਸ ਦੇ ਚਲਦਿਆਂ ਉਹ ਵੱਡੇ ਪਰਿਵਾਰਿਕ ਸੰਕਟ ਅਤੇ ਮਾਨਸਿਕ ਸੰਕਟ ਵਿੱਚ ਫਸ ਗਏ ਹਨ ਉਹਨਾਂ ਨੇ ਪੰਜਾਬ ਸਰਕਾਰ ਦੇ ਭਾਰ ਸਰਕਾਰ ਨੂੰ ਪੇਸ਼ ਕੀਤੀ ਹੈ ਕਿ ਅਜੇ ਗਈਆਂ ਹੋਈਆਂ ਲੜਕੀਆਂ ਨੂੰ ਇਸ ਹੁਕਮ ਤੋਂ ਛੋੜ ਦਿੱਤੀ ਜਾਵੇ ਇਸ ਮੌਕੇ ਦੇ ਪਰਿਵਾਰਿਕ ਮੈਂਬਰਾਂ ਅਤੇ ਹੋਰਾਂ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਮੇਰਾ ਨਾਮ ਮਾਰਿਆ ਮੈਂ ਪਾਕਿਸਤਾਨ ਗੁਜਰਾਵਾਲਾ ਬੈਂਕ ਕਚਿੰਗ ਮਤੋਂ ਮੇਰੀ ਸ਼ਾਦੀ 6 ਸਾਲ ਤੋਂ ਮੈਂ ਤੇ ਸੋਨ ਗੱਲ ਕਰਦੇ ਸੀ ਤੇ ਬਹੁਤ ਮੁਸ਼ਕਲਾਂ ਦੇ ਨਾਲ ਸਾਇਨ ਹੋਏ ਸੀ ਤਿੰਨ ਸਾਲ ਸਾਇਨ ਦੇ ਚੱਕਰ ਵਿੱਚ ਜੜੇ ਸੀ ਤੇ ਹੁਣ ਮੈਂ ਇੱਥੇ 2024 ਦੀ ਜੁਲਾਈ ਵਿੱਚ ਜਿੱਥੇ ਆਈ ਸੀ ਸ਼ਾਦੀ ਹੋਈ ਸੀ 8 ਤਰੀਕ ਨੂੰ ਸਾਡੀ ਹੁਣ ਮੈਂ ਵੀਜ਼ਾ ਅਪਲਾਈ ਕੀਤਾ ਪਰ ਵੀਜ਼ਾ ਲੱਗਾ ਨਹੀਂ ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਦੇ ਨੇ ਕੋਮਿਆ ਸੀ ਪੁਲਿਸ ਆਫੀਸਰ ਤੁਸੀਂ ਕੀ ਚਾਹੁੰਦੇ ਹੋ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸਰਾਲ 'ਲੀ ਮੈਂ ਪ੍ਰੈਗਨੈਂਟ ਹਾਂ ਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ ਮੈਨੂੰ ਇਹ ਥੈਣ ਦਾ ਹੁਕਮ ਦਿੱਤਾ ਜਾਵੇ। ਹਨ ਬਹੁਤ ਦੁੱਖ ਲੱਗਾ ਹੈ ਨਿਕਲ ਹੋਣਾ ਚਾਹੁੰਦੇ ਸਾਡਾ ਅੱਗੇ ਨਾ ਡੈਡੀ ਇਦਾਂ ਹੋਇਆ ਸੀ ਸਾਡਾ ਇਹ ਵੀ ਘਰ ਉੱਜੜਦਾ ਚਾਹੁੰਦਾ। ਅਸੀਂ ਨਿਕਲ ਹੋਣਾ ਚਾਹੁੰਦੇ ਹ ਸੋਣਾ ਚਾਹੁੰਦੇ ਆਪਣੇ ਬੇਟੇ ਦਾ ਘਰ। ਹਾਂਜੀ। ਪੁੱਛ ਕੇ ਕਹਿ ਕੇ ਪੁਲਿਸ ਕਹਾ ਕੇ ਗਏ ਪੀਨ ਨੂੰ ਭੇਜਣਾ ਪੈਣਾ ਵਾ। ਇਹਨਾਂ ਦਾ ਵਿਝਾ ਨਹੀਂ ਲੱਗਾ। ਤਾਂ ਅਸੀਂ ਉਹਨਾਂ ਦੇ ਗਾੜੀ ਹੱਥ ਪੱਲਾ ਜੋੜਿਆ ਕਿ ਨਹੀਂ ਅਸੀਂ ਨਿਕਲ ਹੋਣਾ ਚਾਹੁੰਦੇ। ਅਸੀਂ ਤਾਂ ਕਿ ਨੰਦਿਆ ਦੀ ਨੋ ਆ ਘਰ ਸਾਡਾ ਉੱਜਰ ਜਗਾ ਅੱਗੇ ਨਾਲ ਦੇ ਪਾਪਾ ਇਦਾਂ ਹੋਏ ਤੇ ਇਸ ਕਰਕੇ ਨਹੀਂ 9 ਮਹੀਨੇ ਹੋ ਗਏ ਵਿਆਹ ਹੋਇਆ ਹੈ ਨਾ ਜਾਣੇ ਕੀ ਉਹਨਾਂ ਕੀ ਅਫਸਰ ਆਏ ਸੀ ਉਹਨਾਂ ਨੇ ਇਹਨਾਂ ਨੂੰ ਵਾਪਸ ਜਾਣ ਦਾ ਹੁਕਮ ਦਿੱਤਾ ਜੋ ਕਿ ਮੈਂ 9 ਮਹੀਨੇ ਜਦੋਂ ਵਿਆਹ ਹੈ ਜਦੋਂ ਆਏ ਸੋਦੋਂ ਮੈਂ ਵੀਜ਼ਾ ਯਾਨੀ ਕਿ ਐਲਟੀਵੀ ਅਪਲਾਈ ਕਰ ਦਿੱਤਾ ਸੀ ਉਹਨ ਸਾਰੇ ਜੋ ਡਾਕੂਮੈਂਟਸ ਸੀ ਜੋ ਇਹਨਾਂ ਨੂੰ ਚਾਹੀਦਾ ਸੀ ਯਾਨੀ ਕਿ ਅਫਸਰਾਂ ਨੂੰ ਮੈਂ ਸਾਰੇ ਡਾਕੂਮੈਂਟ ਜੋ ਜੋ ਵੀ ਹੈਗੇ ਸੀ ਮੈਂ ਦਿੱਤੇ ਸਾਰੇ ਕਲੀਅਰ ਕੀਤੇ ਇਹਦੇ ਵਿੱਚ ਮੇਰਾ ਕਿ ਕਸੂਰ ਹੈ ਜਾਨੀ ਕਿ ਜੇ ਮੇਰਾ ਵੀਜ਼ਾ ਨਹੀਂ ਹਜੇ ਲੱਗ ਕੇ ਆ ਰਿਹਾ ਮੈਂ ਤਾਂ ਆਪਣੇ ਵੱਲੋਂ ਜਾਨੀ ਕਿ ਸਾਰੇ ਡਾਕੂਮੈਂਟ ਕਲੀਅਰ ਕੀਤੇ ਸੀ ਅਗਰ ਮੈਂ ਗੁਰਦਾਸਪੁਰ ਐਸਐਸਪੀ ਦਫਤਰ ਐਫਆਰੋ ਬ੍ਰਾਂਚ ਦੇ ਵਿੱਚ ਪੁੱਛਣ ਜਾਂਦਾ ਸੀ ਤਾਂ ਉਹ ਕਹਿੰਦੇ ਸੀ ਕਿ ਚੰਡੀਗੜ੍ਹ ਤੋਂ ਅਪਰੂਵਲ ਓਕੇ ਹੋ ਕੇ ਚਲ ਗਈ ਹੈ ਤੁਹਾਡੀ ਤੇ ਕਹਿੰਦੇ ਕਿ ਦਿੱਲੀ ਅਪਰੂਵਲ ਤੁਹਾਡਾ ਚੱਲ ਰਿਹਾ ਪ੍ਰੋਸੈਸ ਚੱਲ ਰਿਹਾ ਦਿੱਲੀ ਪਿੰਡੀ ਦੇ ਵਿੱਚ ਆ ਅੱਜੇ ਕੁਝ ਦੱਸਿਆ ਨਹੀਂ ਤੇ ਇੱਕਦਮ ਹੀ ਅੱਜ ਮੈਂ ਕੰਮ ਤੇ ਗਿਆ ਮੈਂ ਪੇਂਟ ਦਾ ਕੰਮ ਕਰਦਾ ਮੈਂ ਕੰਮ ਤੇ ਗਿਆ ਸੀ ਕੰਮ ਤੇ ਮੈਨੂੰ ਸਾਢੇ 4-5 ਵਜੇ ਕਾਲ ਆਈ ਮੈਨੂੰ ਕਿ ਘਰ ਪੁਲਿਸ ਆਈ ਆ ਤੇ ਮੈਂ ਕੰਮ ਛੱਡ ਕੇ ਉਸੇ ਟਾਈਮ ਇੱਤਾਂ ਹੀ ਮੈਂ ਜਾਨਣੇ ਕਿ ਹੱਥ ਕੱਪੜੇ ਵੀ ਇੱਤਾਂ ਹੀ ਮੈਂ ਕੰਮ ਵਾਲੇ ਪਾਈ ਇੱਤਾਂ ਹੀ ਮੈਂ ਦੌੜਿਆ ਆ ਆਣ ਕੇ ਚਲੋ ਸਰ ਉਹਨਾਂ ਨੇ ਦੱਸਿਆ ਇੱਥੋਂ ਸਾਡੇ ਲੋਕਲ ਜਾਨਣੇ ਕਿ ਪੁਲਿਸ ਵਾਲੇ ਸੀ ਚੰਗੇ ਬਿਹੇਵੀਅਰ ਤਰੀਕੇ ਨਾਲ ਸਹੀ ਤਰੀਕੇ ਨਾਲ ਉਹਨਾਂ ਨੇ ਮਤਲਬ ਕਿ ਗਾਈਡ ਕੀਤਾ ਕਿ ਸਰ ਪਿੱਛੋਂ ਡਰਾਇਆ ਕਿ ਜਾਨਾ ਪੜਾਉ ਮੈਂ ਮੈਂ ਜਾਣ ਹੀ ਨਹੀਂ ਦੇਣਾ ਮੇਰੇ ਘਰ ਉੱਜੜ ਜਾਣਾ ਜੇ ਮੇਰੇ ਵਾਈਫ ਪ੍ਰੈਗਨੈਂਟ ਹੈ ਮੈਂ ਦੱਸੋ ਕੀ ਕਰਾਂ ਮੇਰਾ ਘਰ ਕਮਾਉਣ ਵਾਲਾ ਮੈਂ ਇਕੱਲਾ ਵਾਈਫ ਮੇਰੀ ਪ੍ਰੈਗਨੈਂਟ ਹੈ 7 ਮਹੀਨੇ ਮੇਰਾ ਨਾਮ ਕੁਲਮਦਾਨ ਹੈ ਇੱਕ ਸਮਾਜ ਸੇਵਕ ਹੈ ਤੇ ਜੇ ਕਿਸੇ ਨੂੰ ਕੋਈ ਮੁਸ਼ਕਲ ਆਂਦੀ ਹੈ ਤੇ ਉਹਦੀ ਹੈਲਪ ਕਰਦਾ ਸਪੈਸ਼ਲੀ ਆ ਜਿਹੜੇ ਪਾਕ ਬ੍ਰਾਈਡਸ ਦਾ ਕੇਸ ਹੈ ਕਾਫੀ ਬਰੀਕੀ ਤੋਂ ਨਜ਼ਦੀਕੀ ਤੋਂ ਜਾਣਦਾ ਹੈ ਸਾਨੂੰ ਵਸੀਦਾ ਵਿਆਜ ਜਿਹੜਾ ਨਾਲ ਲੱਸੀ ਹੋਇਆ ਸੀ ਤੇ ਇਹਨਾਂ ਨੇ ਆਂਦੇ ਸਾਰੇ ਆਪਣਾ ਐਲਟੀਵੀ ਵੀਜ਼ਾ ਜਿਹਨੂੰ ਲੌਂਗ ਟਰਮ ਵੀਜ਼ਾ ਕਹਿੰਦੇ ਨੇ ਉਹ ਅਪਲਾਈ ਕੀਤਾ ਇਹਦਾ ਅਸੀਂ ਜਿਹੜਾ ਸਾਡਾ ਐਕਸਪੀਰੀਅੰਸ ਹੈ ਜੋ ਪਤਾ ਸਾਰੀ ਗੱਲ ਉਹਦਾ ਆਇਆ ਹੁੰਦਾ ਕਿ ਜਦੋਂ ਤੁਸੀਂ ਐਲਟੀਵੀ ਆਪਣਾ ਵੀਜ਼ਾ ਅਪਲਾਈ ਕਰਦੇ ਹੋ ਉਹਦੇ ਬਾਅਦ ਇਹਨੂੰ ਪ੍ਰੋਸੈਸ ਹੋਣ 'ਚ ਕਾਫੀ ਨੰਬਰ ਟਾਈਮ ਲੱਗਦਾ ਹੈ ਮੋਸਟਲੀ ਅਸੀਂ ਕੇਸਸ ਦੇਖਿਆ ਘਟੋ-ਘਟੇ 6 ਤੋਂ 8 ਮਹੀਨੇ 9 ਮਹੀਨੇ ਵੀ ਲੱਗ ਜਾਂਦੇ ਨੇ ਐਲਟੀਵੀ ਵਾਸਤੇ ਸਾਰੀਆਂ ਇਨਕੁਆਰੀ ਵਾਰਾ ਹੁੰਦੀਆਂ ਏਜੰਸੀਆਂ ਸਾਰੀਆਂ ਕਰਦੀਆਂ ਨੇ ਪੁਲਿਸ ਰਿਪੋਰਟ ਹੁੰਦੀ ਆ ਤੇ ਬਾਅਦ ਸਾਰਾ ਇਹਨਾਂ ਨੇ ਐਨ ਟਾਈਮ ਆਪਣਾ ਸਾਰਾ ਅਪਲੀਕੇਸ਼ਨਸ ਪਾ ਦਿੱਤੇ ਹੁਣ ਜਦੋਂ ਭਾਰਤ ਪਾਕਿਸਤਾਨ ਦਾ ਤਣਾਅ ਵਧਿਆ ਤੇ ਵੀਜ਼ਾ ਜਿਹੜੇ ਖਤਮ ਕੀਤੇ ਤੇ ਭਾਰਤ ਸਰਕਾਰ ਨੇ ਅਮੀ ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਸਾਰੇ ਵੀਜ਼ੇ ਅਸੀਂ ਰੱਦ ਕਰਤੇ ਸਿਰਫ ਐਲਟੀਵੀ ਦੇ ਤੇ ਜਿਹੜੇ ਡਿਪਲੋਮੈਟਿਕਸ ਨੇ ਉਹ ਵੀਜ਼ੇ ਲੈਦੇ ਰਹਿਣਗੇ ਉਹ ਜਿਹੜਾ ਨੋਟੀਫਿਕੇਸ਼ਨ ਮੈਂ ਪੜਿਆ ਉਹਦੇ ਚ ਲਿਖਿਆ ਹੈ ਕਿ ਜਿਹੜੇ ਐਲਟੀਵੀ ਐਗਜ਼ਿਸਟਿੰਗ ਹੈ ਉਹ ਅਲਾਉਡ ਇਥੇ ਸਟੇ ਕਰ ਸਕਦੇ ਨੇ ਫਿਰ ਇੱਕ ਹੋਰ ਉਹਦੇ ਚ ਕਾਲਮ ਦਿੱਤਾ ਆਇਆ ਕਿ ਨਿਊ ਐਲਟੀਵੀ ਵੀਜ਼ਾ ਅਲਾਉਡ ਉਹਦੇ ਚ ਲਿਖਿਆ ਯੈਸ ਅਲਾਉਡ ਇਹਨਾਂ ਦੀ ਡੈਡਲਾਈਨ ਕੋਈ ਨਹੀਂ ਦਿੱਤੀ ਕਿ ਕੋਈ ਡੈਡਲਾਈਨ ਹੀ ਹੈ ਹੁਣ ਮੇਰਾ ਕਹਿਣਾ ਮਤਲਬ ਹੈ ਕਿ ਜਿਹੜਾ ਐਲਟੀਵੀ ਹੈ ਉਹ ਜਦੋਂ ਐਪਲੀਕੈਂਟ ਇੰਡੀਆ ਚ ਹੋਏਗਾ ਤਾਂ ਹੀ ਅਪਲਾਈ ਕਰੇਗਾ ਇਹਨਾਂ ਦਾ ਨਵਾਂ ਕੇਸ ਹੈ ਹੁਣ ਇਹਨਾਂ ਦਾ ਅਜੇ ਅਪਰੂਵਲ ਨਹੀਂ ਆਈ ਕਸੂਰ ਇਹਨਾਂ ਦਾ ਕੋਈ ਨਹੀਂ ਹੈ ਕਿਉਂਕਿ ਇਹਨਾਂ ਨੇ ਇਨ ਟਾਈਮ ਆਪਣੀ ਸਾਰੀ ਫਾਈਲ ਕਰਤੀ ਹੈ ਜਿੱਥੇ ਕਮੀ ਹੈ ਉਹ ਤੇ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਕਿ ਆਹ ਕਲੀਅਰ ਕਰਨ ਨੂੰ ਕਿ ਜਿਹੜਾ ਐਲਟੀਵੀ ਨਿਊ ਅਲਾਊਡ ਲਿਖਿਆ ਹੈ ਤੇ ਇਹਦਾ ਮਤਲਬ ਅਜੇ ਗ੍ਰਾਂਟ ਤੇ ਹੋਇਆ ਨਹੀਂ ਹੈ ਲੇਕਿਨ ਇਹਨਾਂ ਨੇ ਨਵਾਂ ਅਪਲਾਈ ਕੀਤਾ ਹੈ ਤੇ ਇਹਨਾਂ ਦਾ ਮੇਰੇ ਹਿਸਾਬ ਨਾਲ ਨਹੀਂ ਬੰਦਾ ਕਿ ਇਹ ਉਸ ਕੈਟਾਗਰੀ ਚ ਆਉਂਦੇ ਹੋਣ ਜਿਹੜੀ ਐਸਐਸਪੀ ਗੁਰਦਾਸਪੁਰ ਜਿੰਨਾ ਗੱਲ ਹੋਈ ਸੀ ਡਿਟੇਲਡ ਹੋਈ ਸੀ ਉਹਨਾਂ ਨੇ ਕਿਹਾ ਕਿ ਇਹਦਾ ਕਲੀਅਰ ਫੰਡ ਹੈ ਕਿ ਜੇ ਤੇ ਇਹਨਾਂ ਦਾ ਐਲਟੀਵੀ ਅਪਰੂਵਡ ਹੈ ਗ੍ਰਾਂਟ ਕੀਤਾ ਹੈ ਫੇਰ ਆ ਸਕਦੇ ਆ ਜੇ ਨਹੀਂ ਹੈ ਤੇ ਇਹਨਾਂ ਨੂੰ ਕੱਲ ਆਪਣਾ ਸਾਡਾ ਦੇਸ਼ ਛੱਡਣਾ ਪੈਣਾ ਤੇ ਉਹਨਾਂ ਨੇ ਕਿਹਾ ਕਿ ਜੇ ਫਰਦਰ ਜੇ ਤੁਸੀਂ ਆ ਕੋਈ ਸਬੂਤ ਲਾ ਦਿੰਦੇ ਕਿ ਇਹਨਾਂ ਦਾ ਅਲਟੀਵੀਅਰ ਅਪਲੋਡ ਹੋਇਆ ਹੈ ਜਾਂ ਕੋਈ ਐਸਾ ਨੋਟੀਫਿਕੇਸ਼ਨ ਸਰਕਾਰ ਸਾਨੂੰ ਭੇਜਦੀ ਹੈ ਫੇਰ ਅਸੀਂ ਜਿਹੜਾ ਨਹੀਂ ਜਾਣ ਲਵਾਂਗੇ ਲੇਕਿਨ ਇਹਨਾਂ ਨੂੰ ਫਿਲਹਾਲ ਜੋ ਸਿਚੁਏਸ਼ਨ ਮੇਂ ਜਾ ਰਹਾ ਹੈ 7 ਮਹੀਨੇ ਦੀ ਇਸਨੇ ਪ੍ਰੈਗਨੈਂਟ ਹੈ ਐਸਐਸਪੀ ਸਾਹਮਣੇ ਕਿ ਸਾਡੀ ਵੀ ਸੰਪਤੀ ਹੈ ਲੇਕਿਨ ਆ ਜਿਹੜੀ ਅਜੇ ਮੈਂ ਕਹਿੰਦਾ ਕਿ ਗ੍ਰਹਿ ਮੰਤਰਾਲੇ ਨੂੰ ਫੋਰੀ ਤੌਰ ਤੇ ਇਹਦੇ ਬਾਰੇ ਕਲੀਅਰ ਕਰਨਾ ਚਾਹੀਦਾ ਹੈ ਕਿਉਂਕਿ ਐਲਟੀਵੀ ਅਪਰੂਵ ਨਹੀਂ ਹੁੰਦੇ ਉਹਦੇ باوجود ਭਾਰਤ ਸਰਕਾਰ ਇਹਨਾਂ ਨੂੰ ਨੌਰੀ ਵੀਜ਼ਾ ਦਿੰਦੀ ਹੈ ਨੌਰੀ ਵੀਜ਼ਾ ਓਨ दट नो ऑब्ਜੈਕਸ਼ਨ ਰਿਟਰਨ ਟੂ ਇੰਡੀਆ ਤੇ ਉਹ ਇਸਪੇਸ ਤੇ ਦਿੰਦੇ ਕਿ ਜਾਓ ਤੁਸੀਂ ਆਪਣੇ ਕੇ ਜਾ ਕੇ ਮਿਲ ਸਕਦੇ ਹੋ ਆ ਸਕਦੇ ਹੋ ਉਹ ਜਿਹੜੀ ਅਪਰੂਵਲ ਬਾਅਦ ਚ ਆਉਂਦੀ ਹੈ ਇਦਾਂ ਦੇ ਬਹੁਤ ਸਾਰੇ ਕੇਸ ਹੋਏ ਨੇ ਤੇ ਮੇਰਾ ਖਿਆਲ ਹੈ ਕਿ ਗ੍ਰਹਿ ਮੰਤਰੀ ਦੇ ਦਾ ਆਕੇ ਇਹਦੇ ਵਾਸਤੇ ਫਰੀ ਤੌਰ ਤੇ ਮਿਨਿਸਟਰ ਆਫ ਪਰਸਨਲ ਅਫੇਅਰਸ ਨੋਟੀਫਿਕੇਸ਼ਨ ਜਾਰੀ ਕਰੇ ਕਿ ਜਿਨ੍ਹਾਂ ਨੇ ਅੰਡਰ ਪ੍ਰੋਸੈਸ ਨੇ ਐਲਟੀਵੀ ਤੇ ਉਹਨਾਂ ਨੂੰ ਜਿਹੜਾ ਨਾ ਇਸ ਕੈਟਾਗਰੀ ਚ ਨਾ ਪਾਇਆ ਜਾ ਦੂਸਰਾ ਹੈ ਕਿ ਇੱਕ ਐਲਟੀਵੀ ਐਕਸਟੈਂਸ਼ਨ ਹੁੰਦਾ ਹੈ ਐਲਟੀਵੀ ਐਕਸਟੈਂਸ਼ਨ ਦਾ ਮਤਲਬ ਇਹ ਹੁੰਦਾ ਕਿ ਜਿਨ੍ਹਾਂ ਦੇ ਐਲਟੀਵੀ ਮੋਸਟਲੀ ਇਹੀ ਦੇਖਿਆ ਕਈਆਂ ਨੂੰ ਈਅਰ ਟੂ ਈਅਰ ਮਿਲਦਾ ਹੈ ਔਰ ਕਈਆਂ ਨੂੰ 5 ਸਾਲ ਦਾ ਐਲਟੀਵੀ ਮਿਲਦਾ ਹੈ ਜਦੋਂ ਐਲਟੀਵੀ ਐਕਸਪਾਇਰ ਹੁੰਦਾ ਹੈ ਤਾਂ ਉਹਦੇ ਬਾਅਦ ਐਲਟੀਵੀ ਨੂੰ ਐਕਸਟੈਂਸ਼ਨ ਕਿਹਾ ਜਾਂਦਾ ਹੈ ਤੇ ਐਕਸਟੈਂਸ਼ਨ ਉਹ ਮਿਲਦੀ ਹੈ ਲੇਕਿਨ ਐਲਟੀਵੀ ਦਾ ਮਤਲਬ ਹੀ ਆ ਕਿ ਲੌਂਗ ਟਰਮ ਵੀਜ਼ਾ ਅਪਰੂਵਲ ਵਾਸਤੇ ਜਿਨ੍ਹਾਂ ਦਾ ਹੋ ਗਿਆ ਹੋ ਰਿਹਾ ਸਕਦੇ ਹੈ ਜਿਨ੍ਹਾਂ ਦੀ ਨਹੀਂ ਅਪਰੂਵਲ ਇਹਦੇ ਬਾਰੇ ਕਲੈਰੀਫਾਈ ਹੋ ਜ਼ਰੂਰ ਕਰਨ ਅੱਜ ਹੀ ਮੈਂ ਦਾਦਾ ਕੇ ਐਲਟੀਵੀ ਅਪਰੂਵਡ ਪਿਛੇ ਕੋਈ ਪਾਕਿਸਤਾਨੀ ਲੜਕੀਆਂ ਜਿਹੜੀ ਰਹਿੰਦੀਆਂ ਇਹ ਕਲਟੀਵੀ ਦਾ ਅੱਜ ਉਹਦੇ ਅਪਰੂਵਲ ਵੀ ਆਈ ਹੈ ਉਹਨਾਂ ਦਾ ਅਪਰੂਵ ਹੋ ਗਿਆ ਉਹਨਾਂ ਨੂੰ ਮਿਲ ਗਿਆ ਵੀਜ਼ਾ 1 ਸਾਲ ਦਾ ਹੋਰ ਉਹ ਕਈ ਸਾਲਾਂ ਤੋ ਰਹਿਣੇ ਨੇ ਤੇ ਮੇਰੀ ਪਾਰ ਸਰਕਾਰ ਨੂੰ ਅਪੀਲ ਹੈ ਕਿ ਕਿਉਂਕਿ ਬੜਾ ਸੰਸ਼ਟੀ ਮਾਮਲਾ ਹੈ ਕ੍ਰਿਸਚਨ ਲੜਕੀ ਹੈ ਪ੍ਰੈਗਨੈਂਟ ਹੈ ਵਿਆਹ ਤੇ 1 ਮਹੀਨੇ ਬਾਅਦ ਸੋਨੂ ਮਸੀਦੇ ਡੈਡੀ ਦੀ ਡੈਥ ਹੋ ਗਈ ਸੀ ਮੰਮੀ ਇਹਦੀ ਬਿਮਾਰ ਨੇ ਹੁਣ ਐਸੇ ਮਾਮਲੇ ਤੇ ਸਾਨੂੰ ਵੀ ਜਨਨ ਸਾਨੂੰ ਬੁਤੀ ਦਿਖਾਨੀ ਚਾਹੀਦੀ ਐਸੇ ਕੇਸੇਸ ਤੇ ਫੌਰੀ ਤੌਰ ਤੇ ਮੇਰੀ ਜਿਹੜੇ ਵਿਦੇਸ਼ ਮੰਤਰੀ ਉਹਨਾਂ ਤੋਂ ਬਰੇ ਮੰਤਰੀ ਤੋਂ ਅਪੀਲ ਹੈ ਕਿ ਫੌਰੀ ਤੌਰ ਤੇ ਇਹਨਾਂ ਦੀ ਜਨਨ ਨੋਟੀਫਿਕੇਸ਼ਨ ਜਾਰੀ ਕਰਨ ਕਿ ਅੰਡਰ ਪ੍ਰੋਸੈਸ ਜਿਹੜੇ ਆ ਉਹ ਰੁਕਣਗੇ ਠੀਕ ਹੈ